ਮਸੀਹ ਵਿੱਚ ਪਿਆਰੇ ਭੈਣੋ ਤੇ ਭਰਾਓ, ਅੱਜ ਅਸੀਂ ਤੰਗ ਦਰਵਾਜ਼ੇ ਦੀ ਬਾਬਤ ਸੁਣਨ ਵਾਸਤੇ ਜਾ ਰਹੇ ਹਾਂ। ਤੰਗ ਦਰਵਾਜ਼ਾ ਹੈ ਕੀ? ਕਈ ਲੋਕ ਆਪਣੇ ਮਤਲਬ ਨਾਲ ਕੁਝ ਸੋਚਦੇ ਨੇ, ਪਰ ਮੇਰਾ ਮਤਲਬ ਮੁਤਾਬਕ ਬਾਈਬਲ ਕੀ ਕਹਿ ਰਹੀ ਹੈ ਸਾਨੂੰ, ਉਸ ਤੋਂ ਥੋੜ੍ਹਾ ਸਿੱਖਾਂਗੇ। ਅਸੀਂ ਪੜ੍ਹਦੇ ਹਾਂ ਮੱਤੀ 7 ਬਾਬ 13 ਤੋਂ 14 ਆਇਤ। ਭੀੜੇ ਫਾਟਕ ਤੋਂ ਵੜੋ, ਕਿਉਂ ਜੋ ਮੋਕਲਾ ਹੈ ਅਤੇ ਫਾਟਕ ਅਤੇ ਖੁੱਲ੍ਹਾ ਹੈ ਉਹ ਰਾਹ ਜਿਹੜਾ ਨਾਸ਼ ਨੂੰ ਜਾਂਦਾ ਹੈ, ਅਤੇ ਬਹੁਤੇ ਹਨ ਜਿਹੜੇ ਉਸ ਤੋਂ ਜਾਂਦੇ ਹਨ। ਅਤੇ ਭੀੜਾ ਹੈ ਉਹ ਫਾਟਕ ਅਤੇ ਸੌੜਾ ਹੈ ਉਹ ਰਾਹ ਜਿਹੜਾ ਜਿਊਣ ਨੂੰ ਜਾਂਦਾ ਹੈ, ਅਤੇ ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ। ਭੀੜਾ ਮਤਲਬ ਕੀ ਹੈ? ਇਸ ਸ਼ਬਦ ਦਾ ਅਰਥ ਹੈ ਛੋਟਾ ਜਾਂ ਮੁਸ਼ਕਲ ਵਾਲਾ ਜਾਂ ਕਠਿਨਾਈ ਨਾਲ ਭਰਿਆ ਹੋਇਆ, ਜਿਸ ਨੂੰ ਤੁਸੀਂ ਆਸਾਨੀ ਨਾਲ ਪਾਰ ਨਹੀਂ ਕਰ ਸਕਦੇ। ਫਿਰ ਤੁਸੀਂ ਦਰਵਾਜ਼ੇ ਵਿੱਚ ਆਸਾਨੀ ਨਾਲ ਪ੍ਰਵੇਸ਼ ਨਹੀਂ ਕਰ ਸਕਦੇ। ਅਗਰ ਤੁਸੀਂ ਇਸ ਵਿੱਚ ਪ੍ਰਵੇਸ਼ ਕਰਨਾ ਹੈ ਤਾਂ ਤੁਹਾਨੂੰ ਦਰਵਾਜ਼ੇ ਦੇ ਮੁਤਾਬਕ, ਭਾਵ ਕਿ ਸਾਈਜ਼ ਦੇ ਮੁਤਾਬਕ ਆਪਣੇ ਆਪ ਨੂੰ ਬਣਾਉਣਾ ਪਵੇਗਾ ਜਾਂ ਛੋਟਾ ਕਰਨਾ ਪਵੇਗਾ। ਕਠਿਨ ਮਾਰਗ, ਤੰਗ ਦਰਵਾਜ਼ੇ ਵਿੱਚ ਦਾਖਲ ਹੁੰਦੇ ਸਮੇਂ ਬਹੁਤ ਸਾਰਾ ਦੁੱਖਾਂ, ਤਕਲੀਫਾਂ ਇਹ ਆਖਰ ਤੱਕ ਸਹਿਣ ਕਰਨਾ। ਆਮ ਤੌਰ 'ਤੇ ਕਈ ਵਿਸ਼ਵਾਸੀਆਂ ਦਾ ਮੰਨਣਾ ਹੈ ਕਿ ਜਦੋਂ ਹੁਣ ਅਸੀਂ ਆਪਣਾ ਜੀਵਨ ਪ੍ਰਭੂ ਯਿਸੂ ਮਸੀਹ ਨੂੰ ਦੇ ਦਿੱਤਾ, ਪਾਣੀ ਦਾ ਬਪਤਿਸਮਾ ਗ੍ਰਹਿਣ ਕਰ ਲਿਆ ਹੈ, ਪਵਿੱਤਰ ਆਤਮਾ ਦੀ ਭਰਪੂਰੀ ਪਾ ਲਈ ਹੈ, ਤਾਂ ਫਿਰ ਅਸੀਂ ਤੰਗ ਦਰਵਾਜ਼ੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ, ਔਖੇ ਰਾਹ ਵਿੱਚ ਚੱਲ ਰਹੇ ਹਾਂ। ਮਗਰ ਇਹ ਸੈਕਰਾਮੈਂਟ ਤਾਂ ਸਿਰਫ ਸਾਨੂੰ ਤੰਗ ਦਰਵਾਜ਼ੇ ਵਿੱਚ ਜਾਣ ਵਾਸਤੇ ਤਿਆਰ ਕਰਦਾ ਹੈ। ਫਿਰ ਵੀ ਕਈ ਲੋਕ ਸੈਕਰਾਮੈਂਟ ਪਾ ਕੇ ਵੀ ਇਸ ਦਰਵਾਜ਼ੇ ਵਿੱਚੋਂ ਬਾਹਰ ਖੜ੍ਹੇ ਰਹਿੰਦੇ ਨੇ। ਇਸ ਰਸਤੇ 'ਤੇ ਚੱਲਣਾ ਬਹੁਤ ਔਖਾ ਹੈ। ਬਹੁਤ ਥੋੜ੍ਹੇ ਹੀ ਇਸ ਰਸਤੇ ਵਿੱਚ ਚੱਲਦੇ ਨੇ, ਕਿਉਂਕਿ ਸਾਡੀ ਸਰੀਰਕਤਾ, ਸਾਡੀਆਂ ਕਾਮਨਾਵਾਂ, ਸਾਡੀਆਂ ਵਾਸ਼ਨਾਵਾਂ ਇਸ ਵਿੱਚ ਬਹੁਤ ਵੱਡੀ ਰੁਕਾਵਟ ਨੇ। ਸਾਡੀ ਸਰੀਰਕਤਾ, ਸਾਡੀਆਂ ਭਾਵਨਾਵਾਂ ਆਰਾਮਦਾਇਕ ਜੀਵਨ ਚਾਹੁੰਦੀਆਂ ਹੈ, ਪਰ ਸਾਨੂੰ ਸਾਡੇ ਪਾਪਾਂ ਤੋਂ ਮਾਫੀ ਮਿਲ ਜਾਵੇ, ਇਸ ਕਰਕੇ ਇਸ ਰਸਤੇ ਵਿੱਚ ਨਹੀਂ ਚੱਲਿਆ ਜਾਂਦਾ। ਸਾਡੀ ਸਰੀਰਕਤਾ ਸਾਡੇ ਵੱਸ ਵਿੱਚ ਰਵੇ, ਇਸ ਕਰਕੇ ਇਸ ਭੀੜੇ ਫਾਟਕ ਵਿੱਚ ਚੱਲਿਆ ਜਾਂਦਾ ਹੈ ਔਰ ਚੱਲਣਾ ਚਾਹੀਦਾ ਹੈ। ਆਲਸ ਜਾਂ ਗਰੀਬੀ ਇਸ ਰਸਤੇ ਦਾ ਨਾਮ ਨਹੀਂ ਹੈ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਗਰੀਬ ਹਾਂ ਤਾਂ ਫਿਰ ਅਸੀਂ ਇਸ ਰਸਤੇ 'ਤੇ ਚੱਲ ਰਹੇ ਹਾਂ। ਇੱਕ ਗਰੀਬ ਆਦਮੀ ਦੇ ਅੰਦਰ ਵੀ ਬਹੁਤ ਸਾਰੀਆਂ ਇੱਛਾਵਾਂ ਹੁੰਦੀਆਂ ਨੇ, ਜਿਵੇਂ ਮੈਂ ਵੀ ਅਮੀਰ ਬਣ ਜਾਵਾਂ, ਮੇਰੇ ਕੋਲ ਆਰਾਮਦਾਇਕ ਜ਼ਿੰਦਗੀ ਹੋਵੇ। ਆਪਣੀਆਂ ਇੱਛਾਵਾਂ ਉੱਪਰ ਜਿੱਤ ਪਾਉਣਾ ਹੀ ਇਸ ਤੰਗ ਦਰਵਾਜ਼ੇ ਵਿੱਚ ਚੱਲਣਾ ਹੈ।
ਸੋ ਪਿਆਰਿਓ, ਪਰਮੇਸ਼ਵਰ ਕੁਝ ਲੋਕਾਂ ਨੂੰ ਅਮੀਰ ਤੇ ਕੁਝ ਲੋਕਾਂ ਨੂੰ ਗਰੀਬ ਬਣਾ ਕੇ ਸਮਾਜ ਵਿੱਚ ਗਵਾਹੀ ਲਈ ਖੜ੍ਹਾ ਕਰਦਾ ਹੈ। ਕਈ ਲੋਕੀ ਇੱਥੇ ਅਮੀਰ ਹਨ, ਕਈ ਲੋਕੀ ਗਰੀਬ ਹਨ। ਅਸੀਂ ਇਸ ਅਵਸਥਾ ਵਿੱਚ ਵੀ ਹਾਂ, ਜਿਸ ਤਰ੍ਹਾਂ ਦੇ ਵੀ ਹਾਂ, ਸਾਨੂੰ ਤੰਗ ਦਰਵਾਜ਼ੇ ਵਿੱਚ ਪ੍ਰਵੇਸ਼ ਕਰਨਾ ਹੈ। ਇੱਕ ਵਿਸ਼ਵਾਸੀ ਮਿਲੀਆਂ ਬਰਕਤਾਂ ਇਸ ਸੰਸਾਰ ਦੀ ਵਾਸ਼ਨਾਵਾਂ, ਸਰੀਰਕ ਬਰਕਤਾਂ ਨਹੀਂ ਹੈ। ਬਹੁਤ ਸਾਰੇ ਲੋਕ ਕਹਿੰਦੇ ਮੇਰੇ ਕੋਲ ਅਮੀਰੀ ਹੈ, ਮੇਰੇ ਕੋਲ ਬਹੁਤ ਸਾਰੀਆਂ ਬਰਕਤਾਂ ਨੇ। ਇਹ ਸਰੀਰਕ ਬਰਕਤਾਂ ਦੀ ਨਹੀਂ ਗੱਲ ਕਰਦਾ, ਬਲਕਿ ਅਵਿਨਾਸ਼ੀ ਆਤਮਿਕ ਬਰਕਤਾਂ ਦੀ ਗੱਲ ਹੈ। ਸੰਤ ਪੌਲੁਸ ਜਿਵੇਂ ਆਪਣੇ ਤਜਰਬੇ ਰਾਹੀਂ ਦੱਸਦੇ ਨੇ, ਅਸੀਂ ਫਿਲਿੱਪੀਆਂ ਦਾ ਗ੍ਰੰਥ 3 ਬਾਬ 7 ਤੋਂ 8 ਤੇ ਪੜ੍ਹਦੇ ਹਾਂ, ਪਰ ਜਿਹੜੀਆਂ ਗੱਲਾਂ ਮੇਰੇ ਲਾਭ ਦੀਆਂ ਸਨ, ਮੈਂ ਉਹਨਾਂ ਨੂੰ ਮਸੀਹ ਦੇ ਕਾਰਨ ਹਾਨੀ ਦੀਆਂ ਸਮਝਿਆ। ਸਗੋਂ ਮਸੀਹ ਯਿਸੂ ਆਪਣੇ ਪ੍ਰਭੂ ਦੇ ਗਿਆਨ ਦੀ ਉੱਤਮਤਾਈ ਦੇ ਕਾਰਨ ਸਾਰੀਆਂ ਗੱਲਾਂ ਨੂੰ ਮੈਂ ਹਾਨੀ ਦੀਆਂ ਸਮਝਦਾ ਹਾਂ ਅਤੇ ਉਹਦੀ ਖਾਤਰ ਮੈਂ ਇਹਨਾਂ ਸਭਨਾਂ ਗੱਲਾਂ ਦੀ ਹਾਨੀ ਝੱਲੀ ਅਤੇ ਉਹਨਾਂ ਨੂੰ ਕੂੜਾ ਸਮਝਦਾ ਹਾਂ, ਭਈ ਮੈਂ ਮਸੀਹ ਨੂੰ ਖੱਟ ਲਵਾਂ। ਪ੍ਰਭੂ ਯਿਸੂ ਮਸੀਹ ਦੀ ਭਰਪੂਰੀ ਪਾਉਣ ਤੋਂ ਬਾਅਦ ਪੌਲੁਸ ਦੇ ਲਾਭ ਦੀਆਂ ਸਾਰੀਆਂ ਵਸਤਾਂ ਨੂੰ ਕੂੜਾ ਸਮਝਿਆ। ਯਿਸੂ ਮਸੀਹ ਦੀ ਉੱਤਮਤਾ ਨੂੰ ਪਹਿਚਾਨਣ ਵਾਲਾ ਇੱਕ ਵਿਅਕਤੀ ਮਨਮਰਜ਼ੀ ਨਾਲ ਇਸ ਫਾਟਕ ਵਿੱਚ ਪ੍ਰਵੇਸ਼ ਕਰਕੇ ਯਿਸੂ ਮਸੀਹ ਦੇ ਪਿੱਛੇ ਆਨੰਦ ਨਾਲ ਤੁਰੇਗਾ। ਇਸ ਤਰ੍ਹਾਂ ਦੇ ਵਿਅਕਤੀ ਨੂੰ, ਇਸ ਤਰ੍ਹਾਂ ਦੇ ਮਨੁੱਖ ਨੂੰ ਆਪਣੇ ਸਰੀਰ ਦੀਆਂ ਇੱਛਾਵਾਂ ਨਹੀਂ, ਬਲਕਿ ਪ੍ਰਭੂ ਯਿਸੂ ਮਸੀਹ ਦੀ ਹਜ਼ੂਰੀ ਨੂੰ ਆਪਣੇ ਜੀਵਨ ਵਿੱਚ ਵਡਮੁੱਲੀ ਸਮਝਦਾ ਹੈ। ਪੌਲੁਸ ਰਸੂਲ ਕਿਸ ਤਰ੍ਹਾਂ ਦਾ ਜੀਵਨ ਵਿੱਚ ਚੱਲਿਆ, ਅਸੀਂ ਸਾਰੇ ਜਾਣਦੇ ਹਾਂ। ਅਸੀਂ ਪੜ੍ਹਦੇ ਪਹਿਲਾ ਕੁਰਿੰਥੀਆਂ 4 ਬਾਬ 3 ਤੋਂ 9 ਤੋਂ 13 ਆਇਤ। ਮੈਂ ਸਮਝਦਾ ਹਾਂ ਭਈ ਪਰਮੇਸ਼ਵਰ ਨੇ ਅਸਾਂ ਰਸੂਲਾਂ ਨੂੰ ਸਭਨਾਂ ਤੋਂ ਛੇਕੜਲੇ ਕਰਕੇ ਕਤਲ ਹੋਣ ਵਾਲਿਆਂ ਵਰਗੇ ਪ੍ਰਗਟ ਕੀਤਾ ਹੈ, ਕਿਉਂ ਜੋ ਅਸੀਂ ਜਗਤ ਦੇ ਦੂਤਾਂ ਅਤੇ ਮਨੁੱਖਾਂ ਲਈ ਇੱਕ ਤਮਾਸ਼ਾ ਬਣੇ ਹੋਏ ਹਾਂ। ਅਸੀਂ ਮਸੀਹ ਦੇ ਨਿਮਤ ਮੂਰਖ ਹਾਂ, ਪਰ ਤੁਸੀਂ ਮਸੀਹ ਵਿੱਚ ਸਿਆਣੇ ਹੋ। ਅਸੀਂ ਨਿਰਬਲ ਹਾਂ, ਪਰ ਤੁਸੀਂ ਬਲਵੰਤ ਹੋ। ਤੁਸੀਂ ਪ੍ਰਤਾਪ ਵਾਲੇ ਹੋ, ਪਰ ਅਸੀਂ ਬੇਪਤ ਹਾਂ। ਇਸ ਘੜੀ ਤੀਕ ਅਸੀਂ ਭੁੱਖੇ ਤਿਹਾਏ ਨੰਗੇ ਹਾਂ ਅਤੇ ਮੁੱਕੇ ਖਾਂਦੇ ਅਤੇ ਬੇਟਿਕਾਣੇ ਫਿਰਦੇ ਹਾਂ ਅਤੇ ਆਪਣੇ ਹੱਥਾਂ ਨਾਲ ਕੰਮ ਧੰਦਾ ਕਰਕੇ ਮਿਹਨਤ ਕਰਦੇ ਹਾਂ। ਅਸੀਂ ਗਾਲੀਆਂ ਖਾ ਕੇ ਸੀਸਾਂ ਦਿੰਦੇ ਹਾਂ। ਸਾਨੂੰ ਸਤਾਉਂਦੇ ਹਨ ਤਾਂ ਅਸੀਂ ਸਹਿੰਦੇ ਹਾਂ, ਜਾਂ ਸਾਡੀ ਨਿੰਦਿਆ ਕਰਦੇ ਹਨ ਤਾਂ ਅਸੀਂ ਬੇਨਤੀ ਕਰਦੇ ਹਾਂ। ਅਸੀਂ ਹੁਣ ਤੀਕਰ ਜਗਤ ਦੇ ਕੂੜੇ ਵਰਗੇ ਅਤੇ ਸਭਨਾਂ ਵਸਤਾਂ ਦੇ ਝਾੜਨ ਬਣੇ ਹੋਏ ਹਾਂ। ਪਿਆਰਿਓ, ਇਹ ਹੈ ਮਸੀਹ ਜੀਵਨ, ਤੰਗ ਦਰਵਾਜ਼ੇ ਵਿੱਚ ਚੱਲਣਾ।
ਕੰਡਿਆਲੇ ਤੇ ਕੰਡਿਆਂ ਭਰੇ ਰਸਤੇ ਵਿੱਚ ਆਪਣੀ ਸਰੀਰਕਤਾ ਨੂੰ ਵੱਸ ਵਿੱਚ ਕਰਕੇ ਚੱਲਣਾ, ਇਹ ਹੈ ਸੰਤ ਪੌਲੁਸ ਦੀ ਬਾਣੀ। ਸੰਤ ਪੌਲੁਸ ਕਿਸ ਤਰ੍ਹਾਂ ਸਾਨੂੰ ਦੱਸਦਾ ਹੈ, ਇਸ ਤਰ੍ਹਾਂ ਸਾਡੀ ਜ਼ਿੰਦਗੀ ਮੁਸ਼ਕਲਾਂ ਆਉਂਦੀਆਂ ਹਨ, ਸਾਡੀ ਸਰੀਰਕਤਾ ਸਾਡੇ ਵਿੱਚੋਂ ਨਾਸ਼ ਹੁੰਦੀ ਜਾਵੇਗੀ, ਅਸੀਂ ਮਸੀਹ ਵਿੱਚ ਨਿਖਰਦੇ ਜਾਵਾਂਗੇ। ਬਾਹਰੀ ਉੱਨਤੀ ਸਾਡੀ ਸਰੀਰਕਤਾ ਨੂੰ ਵੱਸ ਵਿੱਚ ਕਰਨ ਵਿੱਚ ਬਹੁਤ ਮੁਸ਼ਕਲ ਖੜ੍ਹੀ ਕਰਦੀ ਹੈ। ਸੁੱਖ ਆਰਾਮਦਾਇਕ ਜ਼ਿੰਦਗੀ ਸਾਨੂੰ ਇਸ ਦਰਵਾਜ਼ੇ ਵਿੱਚ ਨਹੀਂ ਚੱਲਣ ਦਿੰਦੀ, ਬਲਕਿ ਆਤਮਿਕ ਉੱਨਤੀ ਸਾਨੂੰ ਮਸੀਹ ਵਿੱਚ ਚੱਲਣ ਵਿੱਚ ਮਦਦ ਪ੍ਰਦਾਨ ਕਰਦੀ ਹੈ। ਪਿਆਰਿਓ, ਜਿਵੇਂ ਅਸੀਂ ਪੜ੍ਹਦੇ ਹਾਂ ਯੂਹੰਨਾ 3 ਬਾਬ ਦੀ 2 ਹੈ, ਤੇ ਪਿਆਰਿਓ, ਮੈਂ ਇਹ ਪ੍ਰਾਰਥਨਾ ਕਰਦਾ ਹਾਂ ਵੀ ਜਿਵੇਂ ਤੇਰੀ ਜਾਨ ਸੁੱਖ ਸਾਂਦ ਨਾਲ ਹੈ, ਤਿਵੇਂ ਤੂੰ ਸਭਨੀ ਗੱਲੀਂ ਸੁੱਖ ਸਾਂਦ ਨਾਲ ਅਤੇ ਨਰੋਇਆ ਰਹਿ। ਕਈ ਲੋਕੀ ਇਹ ਸੋਚਦੇ ਨੇ ਕਿ ਇਹ ਜਿਹੜਾ ਵਚਨ ਹੈ ਇਹ ਸਰੀਰਕ ਉੱਨਤੀ ਦੇ ਸੰਬੰਧ ਵਿੱਚ ਆ, ਪਰ ਪਿਆਰਿਓ, ਇਹ ਵਚਨ ਆਤਮਿਕ ਉੱਨਤੀ ਦੇ ਬਾਰੇ ਗੱਲ ਕਰਦਾ ਹੈ, ਸਰੀਰਕ ਉੱਨਤੀ ਦੇ ਬਾਰੇ ਗੱਲ ਨਹੀਂ ਕਰਦਾ। ਅਸੀਂ ਪਹਿਲਾ ਪਤਰਸ 1 ਬਾਬ 24 ਤੋਂ 25 ਆਇਤ ਪੜ੍ਹਾਂਗੇ, ਕਿਉਂਕਿ ਹਰ ਬਸ਼ਰ ਘਾਹ ਹੀ ਹੈ, ਉਹਦਾ ਸਾਰਾ ਤੇਜ ਘਾਹ ਦੇ ਫਲ ਵਰਗਾ ਹੈ। ਘਾਹ ਸੁੱਕ ਜਾਂਦਾ ਹੈ ਅਤੇ ਫੁੱਲ ਕੁਮਲਾ ਜਾਂਦਾ ਹੈ, ਪਰ ਪ੍ਰਭੂ ਦਾ ਵਚਨ ਸਦਾ ਤੀਕਰ ਕਾਇਮ ਰਹਿੰਦਾ ਹੈ। ਇਹੋ ਉਹ ਵਚਨ ਹੈ ਜਿਹਦੀ ਖੁਸ਼ਖਬਰੀ ਤੁਹਾਨੂੰ ਸੁਣਾਈ ਗਈ ਹੈ। ਵਚਨ ਵਿੱਚ ਇਸ ਤਰ੍ਹਾਂ ਲਿਖਿਆ ਹੈ। ਤਾਂ ਫਿਰ ਸਹੀ ਉੱਨਤੀ ਕੀ ਹੈ? ਮਨੁੱਖ ਤੇ ਮਰਨਹਾਰ ਹੈ, ਪਰ ਪਵਿੱਤਰ ਆਤਮਾ ਸਾਡੇ ਅੰਦਰਲੇ ਮਨੁੱਖ ਵਿੱਚ ਵਾਸ ਕਰਦਾ ਹੈ। ਸਾਡੀ ਆਤਮਾ, ਪ੍ਰਾਣ ਅਤੇ ਸਰੀਰ ਸਾਡੇ ਵਿੱਚ ਰਾਜ ਕਰਦੇ ਹਨ। ਫਿਰ ਸਵਰਗੀय ਖੁਸ਼ੀ, ਆਨੰਦ ਮਿਲਦਾ ਹੈ। ਉਹ ਹੈ ਅਸਲੀ ਉੱਨਤੀ। ਜੇਕਰ ਸਾਡੇ ਸੁੱਖ ਇਸ ਸੰਸਾਰ ਵਿੱਚ ਵੱਧਦੇ ਜਾਂਦੇ ਨੇ, ਤਾਂ ਫਿਰ ਸਾਡੇ ਅੰਦਰ ਆਤਮਾ ਤੇ ਪ੍ਰਾਣ ਵਿੱਚ ਸੰਘਰਸ਼ ਵੱਧਦਾ ਜਾਂਦਾ ਹੈ। ਅਸੀਂ ਵੇਖਦੇ ਹਾਂ ਸਰੀਰਕ ਬਰਕਤਾਂ ਕਰਕੇ ਅੱਜ ਦੇ ਪ੍ਰਚਾਰਕ ਲੋਕ, ਅੱਜ ਦੇ ਵਿਸ਼ਵਾਸੀ ਲੋਕ ਸੰਸਾਰਿਕ ਬਣ ਗਏ ਨੇ। ਇਹ ਸੰਸਾਰ ਦਾ ਸੁੱਖ ਮੰਗਦੇ ਨੇ। ਉਹਨਾਂ ਦਾ ਉਦੇਸ਼ ਹੈ ਸੰਸਾਰਿਕ ਵਸਤੂਆਂ ਵੱਧ ਤੋਂ ਵੱਧ ਹਾਸਲ ਕਰਨੀਆਂ। ਪਹਿਲਾ ਯੂਹੰਨਾ 2 ਬਾਬ 15 ਤੋਂ 16 ਵਿੱਚ ਲਿਖਿਆ, ਸੰਸਾਰ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤਾਂ ਨਾਲ ਜੋ ਸੰਸਾਰ ਵਿੱਚ ਹਨ। ਜੇ ਕੋਈ ਸੰਸਾਰ ਨਾਲ ਮੋਹ ਰੱਖਦਾ ਹੈ ਤਾਂ ਉਹ ਵਿੱਚ ਪਿਤਾ ਦਾ ਪ੍ਰੇਮ ਨਹੀਂ, ਕਿਉਂਕਿ ਸਭ ਕੁਝ ਜੋ ਸੰਸਾਰ ਵਿੱਚ ਹੈ, ਅਰਥਾਤ ਸਰੀਰ ਦੀਆਂ ਕਾਮਨਾ ਅਤੇ ਨੇਤਰ ਦੀ ਕਾਮਨਾ ਅਤੇ ਜੀਵਨ ਦਾ ਅਭਿਮਾਨ, ਸੋ ਪਿਤਾ ਤੋਂ ਨਹੀਂ ਸਗੋਂ ਸੰਸਾਰ ਤੋਂ ਹੈ। ਪਿਆਰਿਓ, ਮੱਤੀ 9 ਬਾਬ 19 ਬਾਬ 16 ਤੋਂ 24 ਵਿੱਚ ਵੀ ਲਿਖਿਆ ਕਿ ਧਨੀ ਆਦਮੀ ਯਿਸੂ ਨੂੰ ਮਿਲਣ ਆਇਆ। ਯਿਸੂ ਨੇ ਸਾਰੀ ਸਥਿਤੀ ਨੂੰ ਵੇਖਦੇ ਉਸ ਨੂੰ ਕਿਹਾ, ਆਪਣਾ ਸਭ ਕੁਝ ਵੇਚ ਅਤੇ ਕੰਗਾਲਾਂ ਨੂੰ ਦੇ। ਅਸੀਂ ਸਾਫ਼ ਸ਼ਬਦਾਂ ਵਿੱਚ ਪੜ੍ਹਦੇ ਹਾਂ, ਤੇ ਵੇਖੋ ਤੇ ਮੇਰੇ ਪਿੱਛੇ ਆ। ਉਹ ਇਸ ਗੱਲ ਸੁਣ ਕੇ ਧਨੀ ਉਦਾਸ ਹੋ ਕੇ ਚਲਾ ਗਿਆ, ਕਿਉਂਕਿ ਉਹ ਬਹੁਤ ਧਨੀ ਸੀ ਤੇ ਆਪਣੀ ਸੰਸਾਰਿਕ ਧਨ ਦੇ ਮੋਹ ਵਿੱਚ ਸੀ। ਉਹ ਆਦਮੀ ਸੰਸਾਰਿਕ ਧਨ ਦੇ ਵਿੱਚ ਬੱਝਾ ਹੋਇਆ ਸੀ। ਇਸ ਤਰ੍ਹਾਂ ਦੇ ਲੋਕਾਂ ਨੂੰ ਤੰਗ ਦਰਵਾਜ਼ੇ ਥਾਣੀ ਲੰਘਣਾ ਬਹੁਤ ਮੁਸ਼ਕਲ ਹੈ ਤੇ ਬਹੁਤ ਕਠਿਨ ਹੈ। ਪਹਿਲਾ ਤਿਮੋਥੀਆ ਅਸੀਂ ਪੜ੍ਹਦੇ ਹਾਂ, ਉਸ ਵਿੱਚ ਲਿਖਿਆ ਹੈ, ਪਰ ਉਹ ਜਿਹੜੇ ਧਨਵਾਨ ਬਣਨਾ ਚਾਹੁੰਦੇ ਹਨ ਸੋ ਪਰਤਾਵੇ ਅਤੇ ਫਾਹੀ ਵਿੱਚ ਅਤੇ ਬਹੁਤਿਆਂ ਮੂਰਖਪੁਣੇ ਦਿਆਂ ਅਤੇ ਨੁਕਸਾਨ ਕਰਨ ਵਾਲਿਆਂ ਵਿਸ਼ਿਆਂ ਵਿੱਚ ਪੈਂਦੇ ਹਨ, ਸੋ ਮਨੁੱਖ ਨੂੰ ਤਬਾਹੀ ਅਤੇ ਨਾਸ਼ ਦੇ ਸਮੁੰਦਰ ਵਿੱਚ ਡੁਬੋ ਦਿੰਦਾ ਹੈ। ਕਿਉਂ ਜੋ ਮਾਇਆ ਦਾ ਲੋਭ ਹਰ ਪ੍ਰਕਾਰ ਦੀ ਬੁਰਾਈ ਦੀ ਜੜ੍ਹ ਹੈ ਅਤੇ ਕਈ ਲੋਕ ਉਹਨੂੰ ਲੋਚਦਿਆਂ ਨਿਹਚਾ ਦੇ ਰਾਹੋਂ ਖੁੱਸ ਗਏ ਅਤੇ ਆਪਣੇ ਆਪ ਨੂੰ ਅਨੇਕਾਂ ਗਮ ਦਿਆਂ ਤੀਰਾਂ ਨਾਲ ਵਿੰਨ੍ਹਿਆ ਹੈ। ਪਰ ਤੂੰ ਏ ਪਰਮੇਸ਼ਵਰ ਦਿਆ ਬੰਦਿਆ, ਇਹਨਾਂ ਗੱਲਾਂ ਤੋਂ ਭੱਜ ਅਤੇ ਧਰਮ, ਭਗਤੀ, ਨਿਹਚਾ, ਪ੍ਰੇਮ, ਧੀਰਜ, ਨਰਮਾਈ ਦੇ ਮਗਰ ਲੱਗਾ ਰਹੋ। ਪਿਆਰਿਓ, ਮੋਹ ਜਦੋਂ ਸਾਡੇ ਅੰਦਰ ਆਉਂਦਾ ਹੈ, ਫਿਰ ਅਸੀਂ ਸ਼ੈਤਾਨ ਦੀਆਂ ਸਕੀਮਾਂ ਵਿੱਚ ਫਸ ਜਾਂਦੇ ਹਾਂ। ਇਸ ਲਈ ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਪਹਿਲਾ ਪਤਰਸ 2:11, ਹੇ ਪਿਆਰਿਓ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਵੀ ਤੁਸੀਂ ਪਰਦੇਸੀ ਅਤੇ ਮੁਸਾਫਰ ਹੋ ਕੇ ਸਰੀਰਕ ਕਾਮਨਾਵਾਂ ਤੋਂ ਪਰੇ ਰਹੋ, ਜਿਹੜੀਆਂ ਜਾਨ ਨਾਲ ਲੜਦੀਆਂ ਹਨ। ਸੋ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਇਸ ਸੰਸਾਰਿਕ ਵਿੱਚ ਪਰਦੇਸੀ ਅਤੇ ਮੁਸਾਫਰ ਹਾਂ। ਸਾਨੂੰ ਇੱਥੇ ਮਨ ਨਹੀਂ ਲਾਉਣਾ ਚਾਹੀਦਾ। ਅਸੀਂ ਆਪਣੇ ਸਵਰਗੀ ਪਿਤਾ ਦੇ ਘਰ ਵੱਲ ਜਾਣ ਲਈ ਯਾਤਰਾ ਕਰ ਰਹੇ ਹਾਂ। ਉੱਥੇ ਸਾਡੇ ਪਿਤਾ ਨੇ ਸਾਡੇ ਲਈ ਪੂਰੀ ਤਿਆਰੀ ਕੀਤੀ ਹੈ। ਇਸ ਕਰਕੇ ਸਫ਼ਰ ਵਿੱਚ ਜਿੰਨਾ ਬੋਝ ਹਲਕਾ ਹੋਊਗਾ, ਓਨੇ ਹੀ ਆਰਾਮਦਾਇਕ ਸਾਡਾ ਸਫ਼ਰ ਹੋਵੇਗਾ। ਇਸ ਕਰਕੇ ਪਿਆਰਿਓ, ਤੰਗ ਦਰਵਾਜ਼ੇ ਵਿੱਚ ਚੱਲਣਾ ਹੈ ਤਾਂ ਸਰੀਰਕ ਵਾਸ਼ਨਾਵਾਂ ਤੋਂ, ਸਰੀਰਕ ਦੀ ਪੂਰਤੀ ਲਈ ਜੋ ਕੁਝ ਅਸੀਂ ਕਰਦੇ ਹਾਂ, ਆਰਾਮਦਾਇਕ ਜੀਵਨ ਜੀਣ ਲਈ ਜੋ ਕੁਝ ਕਰਦੇ ਹਾਂ, ਉਸ ਲਈ ਬਹੁਤ ਔਖਾ ਹੈ ਕਿ ਅਸੀਂ ਤੰਗ ਦਰਵਾਜ਼ੇ ਵਿੱਚ ਚੱਲੀਏ। ਤੰਗ ਦਰਵਾਜ਼ੇ ਵਿੱਚ ਜਾਣ ਦੇ ਲਈ ਬਹੁਤ ਸਾਰੇ ਲੋਕ ਤੁਹਾਡੇ ਨਾਲ ਬੁਰਾ ਵਰਤਾਓ ਕਰਨਗੇ। ਇਨਸਾਨ ਅੱਜ ਭੜਕ ਕੇ ਚੌੜੇ ਤੇ ਖੁੱਲ੍ਹੇ ਰਸਤੇ ਵਿੱਚ ਚੱਲਣ ਲੱਗ ਪਏ ਹਨ। ਕਈ ਲੋਕ ਸੋਚਦੇ ਨੇ ਕਿ ਪਹਿਲਾਂ ਪਹਿਲਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਫਿਰ ਹੌਲੀ ਹੌਲੀ ਸਭ ਠੀਕ ਹੋ ਜਾਂਦਾ ਹੈ। ਇਹ ਨਹੀਂ ਹੈ, ਇਹ ਸਭ ਸ਼ੈਤਾਨ ਦੀ ਚਲਾਕੀ ਹੈ। ਬਹੁਤ ਸਾਰੇ ਲੋਕ ਧੋਖੇ ਵਿੱਚ ਰਹਿੰਦੇ ਨੇ। ਸਰੀਰਕ ਬਰਕਤਾਂ ਪਾਉਣ ਵਾਲੇ ਲੋਕ ਅੱਜ ਕਿੱਥੇ ਨੇ? ਸਾਨੂੰ ਇਹ ਸਭ ਚੰਗੀ ਤਰ੍ਹਾਂ ਗੱਲਾਂ ਸਮਝਣੀਆਂ ਚਾਹੀਦੀਆਂ ਨੇ। ਪਰਮੇਸ਼ਰ ਕਦੀ ਵੀ ਇਹੋ ਜਿਹੀਆਂ ਬਰਕਤਾਂ ਦੇ ਕੇ ਪੀੜ੍ਹੀ ਨੂੰ ਖਤਮ ਨਹੀਂ ਕਰਨਾ ਚਾਹੁੰਦਾ। ਅਸੀਂ ਵੇਖਦੇ ਹਾਂ ਚੇਲਿਆਂ ਦਾ ਜੀਵਨ, ਚੇਲਿਆਂ ਨੇ ਕਿੰਨੇ ਦੁੱਖ ਸਹੇ। ਪਹਿਲੀ ਸਦੀ ਦੇ ਲੋਕਾਂ ਵੱਲ ਦੇਖਦੇ ਹਾਂ, ਸੰਤਾਂ ਦੀਆਂ ਜ਼ਿੰਦਗੀਆਂ ਵੱਲ ਦੇਖਦੇ ਹਾਂ। ਅਸੀਂ ਅਜਿਹੇ ਵਿਸ਼ਵਾਸੀ ਕਿਉਂ ਨਹੀਂ ਪੈਦਾ ਕਰ ਪਾ ਰਹੇ ਕਿ ਜਿਹੜੇ ਪਹਿਲੀ ਸਦੀ ਦੇ ਲੋਕਾਂ ਵਾਂਗ, ਪਹਿਲੀ ਸਦੀ ਦੇ ਵਿਸ਼ਵਾਸੀਆਂ ਵਾਂਗ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਜੀਵਨ ਦਾਤਾ ਸਮਝ ਕੇ ਸਭ ਕੁਝ ਉਹਦੇ ਲਈ ਕੁਰਬਾਨ ਕਰਨ ਲਈ ਤਿਆਰ ਹੋਣ। ਅਸੀਂ ਤਾਂ ਛੋਟੀਆਂ ਛੋਟੀਆਂ ਅਜਮਾਇਸ਼ਾਂ ਆਉਂਦੀਆਂ ਤੇ ਡੋਲ ਜਾਂਦੇ ਹਾਂ।
ਕਈ ਤਰ੍ਹਾਂ ਦੀਆਂ ਸਰਕਾਰੀ ਸਕੀਮਾਂ ਦੇ ਲਈ ਵੀ ਆਪਣੇ ਧਰਮ ਨੂੰ ਛੱਡ ਬੈਠਦੇ ਹਾਂ। ਸੋ ਪਿਆਰਿਓ, ਜੇਕਰ ਅਸੀਂ ਭੀੜੇ ਫਾਟਕ ਵਿੱਚ ਚੱਲਣਾ ਹੈ, ਤੰਗ ਦਰਵਾਜ਼ੇ ਵਿੱਚ ਚੱਲਣਾ ਹੈ, ਤਾਂ ਸ੍ਰੀ ਪ੍ਰਭੂ ਯਿਸੂ ਮਸੀਹ ਦੀ ਸਲੀਬ ਵੱਲ ਵੇਖੋ। ਕਿੰਨੇ ਦੁੱਖ, ਕਿੰਨੇ ਤਸੀਹੇ ਝੱਲ ਕੇ ਉਹ ਸਾਨੂੰ ਮੁਕਤੀ ਦਿੱਤੀ। ਸਾਡਾ ਮਕਸਦ ਇਸ ਸੰਸਾਰ ਦੀਆਂ ਵਾਸ਼ਨਾਵਾਂ ਵਿੱਚ ਫਸ ਕੇ ਆਪਣਾ ਜੀਵਨ ਬਰਬਾਦ ਕਰਨਾ ਨਹੀਂ, ਸਗੋਂ ਸਵਰਗ ਰਾਜ ਸਾਡੇ ਲਈ ਹੈ। ਸਾਡੀ ਯਾਤਰਾ ਹੈ ਇਸ ਸੰਸਾਰ ਵਿੱਚ, ਉਹ ਯਾਤਰਾ ਵਿੱਚ ਆਪਣਾ ਭਾਰ ਹਲਕਾ ਕਰੋ। ਆਪਣੇ ਕੋਲ ਸਰੀਰ ਦੀਆਂ ਜੋ ਪੂਰਤੀਆਂ ਦੇ ਲਈ ਸਰੀਰ ਮੰਗਦਾ ਹੈ ਉਹਨੂੰ ਛੱਡ ਕੇ ਆਤਮਾ ਦੀ ਆਵਾਜ਼ ਸੁਣ ਕੇ, ਪਵਿੱਤਰ ਆਤਮਾ ਦੀ ਆਵਾਜ਼ ਸੁਣ ਕੇ ਆਪਣੇ ਜੀਵਨ ਨੂੰ ਬਸਰ ਕਰੋ। ਜੈ ਯਿਸੂ ਮਸੀਹ ਦੀ।